ਪਰ ਇੱਕ ਬੱਚੇ ਕੋ ਸਕੂਟਰ ਹੀ ਖੋਈ ਗਈ ਤੁਸੀਂ ਮੌਕੇ ਤੇ ਗਏ ਕੀ ਵੇਖਿਆ ਇਹਦੀ ਕੀ ਕਾਰਵਾਈ ਕੀਤੀ ਜਾਂਦੀ ਤੁਹਾਨੂੰ ਪਤਾ ਲੱਗਾ ਸਾਗਰਪੁਰ ਐਨੇ ਪਾਸੇ ਮੋੜ ਤੇ ਨਾ ਫਟਕ ਲੱਗ ਗਿਆ ਮੋਟਰ ਖੋਈ ਹੈ ਤਿੰਨ ਨੰਨ ਸੱਤ ਨੌਜਵਾਨ ਹੈਈ ਮੌਕਾ ਵੇਖਿਆ ਹੈ ਬਸ ਬੰਦਿਆਂ ਨੇ ਤਰਾਸ ਕਰ ਲਏ ਹੋ ਸਕੇ ਸ਼ਾਮਾਂ ਤੱਕ ਕਬਰ ਕਰ ਲੈਂਦੇ ਕੀ ਦੱਸਿਆ ਬੱਚੇ ਦੀ ਬੰਦੋ ਬਥਾਰ ਵੀ ਸੀ ਨਹੀਂ ਛਿਹਾਰ ਤੇ ਵੱਲੋਂ ਤੇ ਨਹੀਂ ਦੱਸਿਆ ਕੋਈ ਉਹ ਲੈਟਰ ਲੂਟਰ ਹੁੰਦਾ ਜਗੋਂ ਨਾਲ ਉਹ ਫਟਿਆ ਕਿਤੇ ਹੂੰ ਘੋੜਨੇ ਦੀ ਚੀਜ਼ ਆ ਗਈ ਤੇ ਮੇਰੇ ਦੇ ਇਸ ਟਾਈਮ ਸੁਝਾ ਉਹ ਲੈਟਰ ਆ ਕੇ ਪਿਸਤਲ ਆ ਉਹ ਦੱਸਣਾ ਹੁੰਦਾ ਨਾ ਇਹ ਬੱਚੇ ਹੀ ਦੱਸਿਆ ਬਾਅਦ ਚ ਲੈਟਰ ਹੀ ਉਹਦੇ ਕੋਲ ਨਹੀਂ ਬੱਚੇ ਨੇ ਦੱਸਿਆ ਬੱਚਾ ਕਹਿੰਦਾ ਪਿਸਤਲ ਬਾਕੀ ਵੇਖ ਲੈਣਾ ਕਲੀਅਰ ਕਰਕੇ ਉਹਦੇ ਕੋਲ ਮੇਰਾ ਨਾ ਪ੍ਰਕਾਸ਼ ਜੀ ਪ੍ਰਕਾਸ਼ ਜੀ ਕੀ ਕਰਦੇ ਹੋ ਤੁਸੀਂ ਔਰ ਕੀ ਹੋਇਆ ਬੇਟਾ ਇਹ ਮੇਰਾ ਇੱਥੇ ਲੱਗੇ ਨਾ ਸਾਡੇ ਘਰ ਦੇ ਲੱਗੇ ਦੁੱਧ ਦੀ ਡੇਰੀ ਆ ਠੀਕ ਆ ਉਹ ਇੱਥੋਂ ਜਸਟ ਨਿਕਲ ਕੇ ਤੇ ਦੁੱਧ ਵਾਲੇ ਦੇ ਘਰ ਦੇ ਲੱਗੇ ਗਿਆ ਉੱਥੇ ਨਾਲ ਇੱਕ ਕਰਿਆਨੇ ਦੀ ਸ਼ਾਪ ਆ ਬ੍ਰੈਡ ਲੈਣ ਗਿਆ ਨਾਲੇ ਦੁੱਧ ਵੀ ਲੈਣ ਜਾਂਦਾ ਸੀ ਉਹ ਦਿੱਲੀ ਜਾਂਦਾ ਤੇ ਬਿਲਕੁਲ ਇੱਕ ਕਿਲਾ ਹਟਵਾ ਸਾਡਾ ਘਰ ਆ ਉਤੋਂ ਬਸ ਇਹ ਨਿਕਲਿਆ ਸਕੂਟਰੀ ਲੈ ਕੇ ਤਿੰਨ ਮੁੰਡੇ ਆਏ ਆ ਜੋ ਇਹਨੇ ਦੱਸਿਆ ਕਿ ਤਿੰਨ ਜਣੇ ਆਏ ਉਹਨਾਂ ਨੇ ਇੱਕ ਨੇ ਪਿਸਤਲ ਵਿਖਾਇਆ ਨੂੰ ਕਹਿੰਦੇ ਸਕੂਟਰੀ ਤੋਂ ਉਤਰ ਜਾ ਹੁਣ ਤੇਰਾ ਕੋਈ ਕੰਮ ਨਹੀਂ ਤੇ ਬਸ ਜੀ ਇਹ ਉਤਰ ਗਿਆ ਇਹਨੇ ਸਕੂਟਰੀ ਦਿੱਤੀ ਇਹ ਘਰ ਆ ਗਿਆ ਨਾਲ ਉਸੇ ਵੇਲੇ ਇੱਕ ਮਿੰਟ ਦੀ ਦੂਰੀ ਤੇ ਸਾਡਾ ਘਰ ਹੈ ਜਿੱਥੋਂ ਕੋਈ ਕੀ ਲੱਗਦਾ ਕਿ ਕੌਣ ਹੋ ਸਕਦਾ ਜਾਂ ਲੱਗ ਕੇ ਪਹਿਲਾਂ ਵੀ ਇਹੋ ਜਿਹਾ ਮਾਹੌਲ ਹੋਇਆ ਹਾਂਜੀ ਫਿਲਹਾਲ ਤੇ ਵਾਰਦਾਤਾਂ ਸਾਡੇ ਫਟਕ ਦੇ ਲੱਗੇ ਹੁੰਦੀਆਂ ਰਹਿੰਦੀਆਂ ਤੇ ਪੁਲਿਸ ਵੀ ਇੱਥੇ ਦੂਜੇ ਤੀਜੇ ਦਿਨ ਆਣ ਕੇ ਖਲੋਟੀ ਰਹਤਾ ਵਿਵਾਰਦਤਾਂ ਨਾ ਹੋਏ ਪਰ ਹੁਣ ਫਿਰ ਵੀ ਵਾਰਦਤਾਂ ਜਿਹੜੀਆਂ ਕੰਟੀਨਿਊ ਹੋ ਰਹੀਆਂ ਨੇ ਬੱਚੇ ਤੇ ਕੀ ਹਾਲ ਹੈ ਸ਼ਾਮਿਆਂ ਦਾ ਵਜਾ ਹਾਂ ਬੱਚਾ ਵੇਖੋ ਜੀ ਡਰ ਤੇ ਜਾਂਦਾ ਹੀ ਹੈ ਬੱਚਾ ਤੇ ਛੋਟਾ ਹੀ ਹੈ ਜੀ ਪੁਲਿਸ ਕੰਪਲੇਟ ਕਰ ਹਾਂ ਜੀ ਪੁਲਿਸ ਕੰਪਲੇਟ ਹੈ ਪੁਲਿਸ ਵਾਲਿਆਂ ਨੂੰ ਕਰਤੀ ਇਨਫੋਰਮੇਸ਼ਨ ਜੀ ਜਾ ਰਹੇ ਹਾਂ ਉੱਥੇ ਥਾਣੇ ਜਾ ਰਹੇ ਹਾਂ ਬਾਕੀ ਗੱਲ ਕਰਦੇ ਹਾਂ ਨਾਲ ਜਾ ਕੇ ਅੰਤਰਪ੍ਰੀਤ ਸਿੰਘ ਅੰਤਰਪ੍ਰੀਤ ਕਿੱਥੇ ਰਹਿੰਦੇ ਹੋ ਤੇ ਕਿਹੜੀ ਕਲਾਸ ਪੜ੍ਹਦੇ ਹੋ ਮੈਂ ਇੱਥੇ ਚ ਪੜਦਾ ਸਾਗਰਪੁਰ ਇੱਥੇ ਰਹਿੰਦੇ ਹਾਂ। ਕੀ ਹੋਇਆ? ਕੀ ਹੋਇਆ ਕਿ ਮੈਂ ਜਾਣ ਲਈ ਦੁਕਾਨ ਤੇ ਤੇ ਘਰ ਵਾਪਸ ਆਉਣ ਲਈ ਤਾਂ ਉੱਥੋਂ ਤਿੰਨ ਜਣੇ ਆਏ ਆ ਪਲੈਟਨਾ ਮੋਟਰਸਾਈਕਲ ਤੇ ਤੇ ਮੈਨੂੰ ਰਿਵਾਲਵਰ ਦਿਖਾਇਆ ਤੇ ਸਕੂਟਰੀ ਖੋਕੇ ਲੈ ਗਏ। ਹਾਂ। ਹਾਂਜੀ। ਤੁਸੀਂ ਕਿੱਥੇ ਗਏ ਸੀ ਤੇ ਕੀ ਕਰ ਰਹੇ ਸੀ? ਮੈਂ ਆਪਣਾ ਸਮਾਨ ਲੈਣ ਗਿਆ ਸੀ, ਬ੍ਰੈਡ ਲੈਣ ਗਿਆ ਹਾਂ। ਹਾਂ। ਹਾਂਜੀ। ਕੀ ਕੀਤਾ ਉਹਨਾਂ ਨੇ? ਉਹਨਾਂ ਨੇ ਕਿਹਾ ਕਿ ਉੱਤਰ ਜਾਉਣ ਤੂੰ। ਅੱਛਾ। ਹਾਂਜੀ। ਉਹ ਬੰਦੇ ਤੇ ਇੱਥੇ ਉਹਨਾਂ ਨੇ ਕਿਹਨੇ ਕਿ ਸਰਦਾਰ ਹੈ? ਮੁੰਨੇ। ਅੱਛਾ। ਕਿੰਨੇ? ਹਾਂਜੀ। ਹੱਥ ਤੋਂ ਹੋਰ ਕੁਝ ਨਹੀਂ ਹੈ ਲੈ। ਅੱਗਾ ਪਿਸਟਲ ਹੀ ਹੋਰ ਕੁਝ ਨਹੀਂ ਹੈ ਲੈ। ਦਾ ਕੋਈ ਮੋਟਰਸਾਈਕਲ ਦਾ ਨੰਬਰ ਨੋਟ ਕੀਤਾ? ਹਾਂਜੀ ਕੀਤਾ। ਪੀਬੀ06 ਐਚਐਫ 6848 ਕਿੰਨੀ ਤੇਜ਼ ਆ ਕਿੰਨੀ ਤੇਜ਼ ਆ? ਆਏ ਤੇ ਮੇਰੇ ਵੱਲ ਥੋੜੀ ਸਪੀਡ ਚ ਸੀ ਤੇ ਪਰ ਗਏ ਬੜੀ ਸਪੀਡ ਚ। ਹਾਂ ਕੀ ਲੱਗਾ ਉਹਦੋਂ ਜਦੋਂ ਤੁਹਾਨੂੰ ਉਹਨਾਂ ਨੇ ਖਿਲਾ ਰਿਆ? ਕਿਉਂ ਖਿਲਾ ਰਿਆ? ਕਿ ਤੱਕ ਲਾਰੇ ਕੋਈ ਸਮਝ ਆਈ ਤਾ? ਹਾਂਜੀ ਉਹਨਾਂ ਨੇ ਬਸ ਖਿਲਾ ਰਿਆ ਉਹ ਅੱਗੇ ਮੋਟਰਸਾਈਕਲ ਲਾ ਲਿਆ ਇਤਰਾ ਕਰਕੇ ਤੇ ਫੇਰ ਆਂਦੇ ਉੱਤਰ ਹੁਣ ਤੋਂ। ਹਾਂ ਹਾਂਜੀ ਕਿਤੇ ਕੋਈ ਹਥਿਆਰ ਹੈਗਾ ਸੀ ਕਿਸੇ ਕੋਲ? ਹੈ ਗਾਹੀ। ਕਿੰਨੇ ਜਿਹੇ ਕੋ? ਇੱਕੋ। ਉਹ ਐਕਟਿਵ ਹੋ ਕੇ ਲੱਗੇ ਫਿਰ ਤੁਸੀਂ ਕੀ ਕੀਤਾ ਜੇ ਮੈਂ ਘਰ ਆ ਗਿਆ